ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਜੋ ਵੀਡੀਓ ਆ ਮੋਗਾ ਟਰੈਕਟਰ ਮੰਡੀ ਦੀ ਆ। ਕਾਫੀ ਰੌਣਕਾਂ ਲੱਗੀਆਂ ਹੋਈਆਂ ਮੰਡੀ ਤੇ।
ਆਪਣੀ ਯਾਰ ਇੰਟਰਵਿਊ ਕਰ ਲਈ ਉੱਥੇ ਵਿੱਚ ਕਿ ਇੱਧਰ ਨੂੰ ਆਉਣਾ ਕਿ ਨੂੰ?
ਹਾਂ, ਇੱਧਰ ਨੂੰ ਆਉਂਗੇ। ਤੇ ਜਿਵੇਂ ਜਿਵੇਂ ਸੀਜ਼ਨ ਦੇ ਬਾਈ ਜੀ ਨੇੜੇ ਆ ਰਹੇ ਆ ਤੇ ਕਾਫੀ ਜ਼ਿਆਦਾ ਟਰੈਕਟਰ ਆ ਜੋ ਵੱਡੀ ਗਿਣਤੀ ਚ ਆਉਣੇ ਮੰਡੀਆਂ ਤੇ ਸ਼ੁਰੂ ਹੋ ਗਿਆ। ਸੋ ਗਾਹਕਾਂ ਦਾ ਵੀ ਅੱਜ ਦੇਖਣ ਚ ਰਸ਼ ਕਾਫੀ ਜ਼ਿਆਦਾ ਮਿਲ ਰਿਹਾ। ਆਪਾਂ ਤੁਹਾਨੂੰ ਜਿਹੜਾ ਪਹਿਲਾ ਟਰੈਕਟਰ ਦਿਖਾ ਰਹੇ ਹਾਂ ਜੀ, ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਨੌ ਮਾਡਲ ਟਰੈਕਟਰ ਹੈ। ਟਰੈਕਟਰ ਪੂਰਾ ਸਾਫ਼ ਹੈ ਦੂਰੋਂ ਦੇਖਣ 'ਚ। ਇਹ ਟਰਾਈਆਂ ਹੋ ਰਹੀਆਂ ਜੀ ਟਰੈਕਟਰਾਂ ਦੀਆਂ। ਸਵਰਾਜ ਅੱਠ ਸੌ ਪਚਵੰਜਾ ਬਿਲਕੁਲ ਸਾਫ਼ ਕਲਰ 'ਚ ਹੈ ਜੀ, ਰੰਗ ਰੋਗਨ ਪੂਰਾ ਸਾਫ਼ ਹੈ ਜੀ ਇਸਦਾ। ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਹੈ। ਚੌਦਾਂ ਦੇ ਟਾਇਰਾਂ 'ਚ ਗੁਡੀਅਰ ਦੇ ਟਾਇਰ ਆ। ਦੋ ਹਜ਼ਾਰ ਨੌ ਮਾਡਲ ਆ, ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਪੰਜਾਬ ਨੰਬਰ ਆ ਪੀ ਬੀ ਜ਼ੀਰੋ ਸੱਤ। ਬਾਈ ਜੀ, ਤੁਹਾਡਾ ਟਰੈਕਟਰ ਆਪਣਾ? ਨਾਮ ਕੀ ਬਾਈ ਤੁਹਾਡਾ? ਅਰਸ਼ਪ੍ਰੀਤ ਬਾਈ ਦਾ ਨਾਮ। ਪਿੰਡ ਕਿਹੜਾ ਜੀ? ਭਦੌੜੀ। ਜ਼ਿਲ੍ਹਾ ਕਿਹੜਾ ਪੈਂਦਾ ਬਾਈ? ਜ਼ਿਲ੍ਹਾ ਬਰਨਾਲਾ। ਤੇ ਆਪਣਾ ਮੋਬਾਈਲ ਨੰਬਰ ਦੱਸੋ ਬਾਈ।
ਅਠਾਨਵੇਂ ਸੱਤ ਸੌ ਪਚਾਸੀ ਚੁਹੱਤਰ ਪੰਜ ਚੁਹੱਤਰ ਪੰਜ ਤਰਤਾਲੀ।
ਅਠਾਨਵੇਂ ਸੱਤ ਸੌ ਪਚਾਸੀ ਚੁਹੱਤਰ ਪੰਜ ਤਰਤਾਲੀ। ਇੱਕ ਟਰੈਕਟਰ ਹੀ ਹੈ ਤੁਹਾਡਾ? ਲਓ ਜੀ, ਜੇ ਕਿਸੇ ਬਾਈ ਨੂੰ ਇਹ ਟਰੈਕਟਰ ਪਸੰਦ ਆਵੇ ਤਾਂ ਬਾਈ ਜੀ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਉਸ ਦੇ ਨਾਲ ਆ ਗਈ ਸਵਰਾਜ ਸੱਤ ਸੌ ਪੈਂਤੀ, ਰੰਗ ਰੋਗਨ ਦਾ ਟਰੈਕਟਰ, ਇਹ ਵੀ ਬਿਲਕੁਲ ਸਾਫ਼ ਆ। ਦੋ ਹਜ਼ਾਰ ਇੱਕ ਮਾਡਲ ਹੈ ਜੀ, ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ, ਬੀ ਕੇ ਟੀ ਦੇ ਟਾਇਰ ਆ ਜੀ। ਨੰਬਰ ਪੰਜਾਬ ਆ, ਬਠਿੰਡਾ ਜੀ ਇਹ ਵੀ, ਪੀ ਬੀ ਜ਼ੀਰੋ ਤਿੰਨ। ਉਸ ਦੇ ਨਾਲ ਆ ਗਿਆ ਜੀ ਚੁਰਾਨਵੇਂ ਮਾਡਲ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਟਾਇਰਾਂ ਦੀ ਕੰਡੀਸ਼ਨ ਜੋ ਠੀਕ ਠਾਕ ਹੈ ਜੀ। ਪੰਪ ਇਸ ਦਾ ਬਾਹਰ ਨਹੀਂ ਕਰਵਾਇਆ ਗਿਆ ਜੀ। ਉਸ ਦੇ ਨਾਲ ਆ ਗਿਆ ਜੀ ਆਇਸ਼ਰ ਚਾਰ ਸੌ ਪਚਾਸੀ, ਬਿਲਕੁਲ ਨਵੇਂ ਟਾਇਰਾਂ 'ਚ ਜੀ, ਚੌਦਾਂ ਦੇ ਟਾਇਰਾਂ 'ਚ, ਜੇਕੇ ਦੇ ਟਾਇਰ, ਮਾਡਲ ਦੋ ਹਜ਼ਾਰ ਬਾਰਾਂ ਜੀ, ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ। ਨੰਬਰ ਇਹ ਵੀ ਪੰਜਾਬ ਹੀ ਹੈ, ਪੀ ਬੀ ਜ਼ੀਰੋ ਸੱਤ। ਉਸ ਦੇ ਨਾਲ ਆ ਗਿਆ ਜੀ ਛਿਆਨਵੇਂ ਮਾਡਲ ਸੱਤ ਸੌ ਪੈਂਤੀ, ਇੱਕ ਲੱਖ ਸੱਤਰ ਹਜ਼ਾਰ ਰੁਪਈਆ ਡਿਮਾਂਡ। ਚਾਰੇ ਟਾਇਰ ਬਿਲਕੁਲ ਸਾਫ਼ ਨੇ, ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਪੰਪ ਜੋ ਇਸ ਦਾ ਬਾਹਰ ਨਹੀਂ ਕਰਵਾਇਆ ਗਿਆ, ਇਹ ਜਿਵੇਂ ਕੰਪਨੀ ਵੱਲੋਂ ਆਇਆ ਟਰੈਕਟਰ ਉਸੇ ਤਰ੍ਹਾਂ ਹੀ। ਉਹਦੇ ਨਾਲ ਆ ਗਿਆ ਏਸੀ, ਇਸ ਵਾਲਿਆਂ ਦਾ ਦੋ ਹਜ਼ਾਰ ਤੇਰਾਂ ਮਾਡਲ ਆ, ਦੋ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਆ। ਪੋਲੋ ਕੰਪਨੀ ਦੇ ਟਾਇਰ ਆ, ਟਾਇਰਾਂ ਦੀ ਕੰਡੀਸ਼ਨ ਆਪਾਂ ਅੱਧ ਕੁ ਦੀ ਕਹਿ ਸਕਦੇ ਹਾਂ। ਟਾਇਰ ਰੰਗ ਰੋਗਨ ਦਾ ਟਰੈਕਟਰ ਸਾਫ਼ ਹੈ ਜੀ। ਪੰਜਾਬ ਨੰਬਰ ਆ ਪੀ ਬੀ ਤੇਰਾਂ ਜੀ। ਉਸ ਦੇ ਨਾਲ ਆ ਗਏ ਫਾਰਮ ਸੱਠ, ਟਾਇਰ ਬਿਲਕੁਲ ਚਾਰੇ ਨਵੇਂ ਆ ਜੀ, ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ। ਮਾਡਲ ਦੋ ਹਜ਼ਾਰ ਛੇ ਆ, ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ। ਉਸ ਦੇ ਨਾਲ ਆ ਗਿਆ ਅੱਠ ਸੌ ਪਚਵੰਜਾ, ਦੋ ਹਜ਼ਾਰ ਛੇ ਮਾਡਲ ਆ ਜੀ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰ ਐਮ ਆਰ ਐਫ ਦੇ ਬੈਕ ਸਾਈਡ ਦੇ, ਤੇਰਾਂ ਦੇ ਟਾਇਰਾਂ 'ਚ, ਟਾਇਰ ਬਿਲਕੁਲ ਸਾਫ਼ ਕੰਡੀਸ਼ਨ ਦੇ। ਉਹਦੇ ਨਾਲ ਆ ਗਿਆ ਜੀ ਪ੍ਰੀਤ ਸੱਠ ਉਣੰਜਾ, ਦੋ ਹਜ਼ਾਰ ਇੱਕ ਮਾਡਲ ਆ ਜੀ, ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਸੋਲਾਂ ਦੇ ਟਾਇਰਾਂ 'ਚ, ਬੀਕੇ ਦੀ ਦੇ ਟਾਇਰ ਆ, ਬਿਲਕੁਲ ਨਵੇਂ ਟਾਇਰਾਂ 'ਚ ਹੈ ਟਰੈਕਟਰ, ਪੂਰਾ ਹੀ ਸਾਫ਼ ਆ ਜੀ। ਸਟੀਰੀਓ ਸਿਸਟਮ ਵਿਦ ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ ਜੀ।
ਕੱਲ ਫੇਰ ਵਧਾਉਣ ਦੇ ਦੋ
ਜਿਹੜੀ ਮਸ਼ੀਨ ਉਹਦਾ ਜਿੰਨੇ ਗੇੜੇ ਲਾਉਂਗੇ ਉਹਨੇ ਵਧੂਗੇ।
ਲੈ ਲਾਂਗੇ। ਉਹਦੇ ਨਾਲ ਆ ਗਈ ਅੱਠ ਸੌ ਪਚਵੰਜਾ, ਸਾਫ਼ ਕਲਰ 'ਚ ਟਰੈਕਟਰ ਪੂਰਾ, ਰੰਗ ਰੋਗਨ ਦਾ ਪੂਰਾ ਹੀ ਸਾਫ਼ ਆ। ਦੋ ਹਜ਼ਾਰ ਗਿਆਰਾਂ ਮਾਡਲ ਆ, ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਨਵੇਂ ਨੇ, ਬਿਲਕੁਲ ਕੋਕਾ ਪੀਸ ਟਰੈਕਟਰ ਹੈ, ਪੰਜਾਬ ਨੰਬਰ ਹੈ। ਉਹਦੇ ਨਾਲ ਆ ਗਿਆ ਸਟੈਂਡਰਡ ਤਿੰਨ ਸੌ ਪੰਤਾਲੀ, ਟਰੈਕਟਰ ਰੰਗ ਰੋਗਨ ਦਾ ਇਹ ਵੀ ਸਾਫ਼ ਹੈ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਹੈ ਇਸ ਟਰੈਕਟਰ ਦੇ। ਪੰਜਾਬ ਨੰਬਰ ਹੈ ਪੀ ਬੀ ਦਸ ਲੁਧਿਆਣਾ ਜੀ। ਦੋ ਹਜ਼ਾਰ ਸੱਤ ਮਾਡਲ, ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ। ਉਹਦੇ ਨਾਲ ਆ ਗਏ ਫਾਰਮ ਸੱਠ, ਰੰਗ ਰੋਗਨ ਦਾ ਟਰੈਕਟਰ ਪੂਰਾ ਹੀ ਸਾਫ਼ ਹੈ ਜੀ। ਪੀ ਬੀ ਪੱਚੀ ਪੰਜਾਬ ਨੰਬਰ ਆ, ਦੋ ਹਜ਼ਾਰ ਅੱਠ ਮਾਡਲ ਆ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਮਾਲਕ ਦੀ ਡਿਮਾਂਡ ਹੈ। ਉਹਦੇ ਨਾਲ ਆ ਗਈ ਅੱਠ ਸੌ ਪਚਵੰਜਾ ਪਾਵਰ ਸਟੀਅਰਿੰਗ, ਦੋ ਹਜ਼ਾਰ ਤਿੰਨ ਮਾਡਲ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਪੰਜਾਬ ਨੰਬਰ ਆ ਪੀ ਬੀ ਅਠਾਰਾਂ, ਚਾਰੇ ਟਾਇਰ ਵੀ ਬਿਲਕੁਲ ਨਵੇਂ ਨੇ ਜੀ ਇਹਦੇ। ਇਹ ਤੇਰਾਂ ਦੇ ਟਾਇਰਾਂ 'ਚ ਟਰੈਕਟਰ। ਉਹਦੇ ਨਾਲ ਆ ਗਈ ਮਹਿੰਦਰਾ ਚਾਰ ਸੌ ਪਝੱਤਰ, ਦੋ ਹਜ਼ਾਰ ਮਾਡਲ ਹੈ ਜੀ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ, ਪੰਜਾਬ ਨੰਬਰ, ਡਬਲ ਕਲੱਚ ਟਰੈਕਟਰ ਹੈ ਜੀ, ਟਾਇਰ ਘਾਸੇ ਪਏ ਹੋਏ ਆ। ਉਹਦੇ ਨਾਲ ਆ ਗਈ ਇੱਕ ਤੂੜੀ ਵਾਲਾ ਰੀਪਰ ਜਾਂ ਤੂੜੀ ਵਾਲੀ ਮਸ਼ੀਨ ਕਹਿ ਦਿੰਦੇ ਆਪਾਂ ਬਣਾਉਣ ਵਾਲੀ, ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਨਾਲ ਇੱਕ ਟਰਾਲੀ ਵਿਕਾਊ ਜੀ, ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ ਜੀ, ਤੇ ਜਾਲੀ ਲੱਗੀ ਹੋਈ ਜੀ। ਉਹਦੇ ਨਾਲ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ, ਅਠਾਨਵੇਂ ਮਾਡਲ, ਬਾਰਾਂ ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ ਸਾਫ਼ ਹੈ ਜੀ, ਗੁੱਡੀ ਕਾਫੀ ਰਦਮ। ਅਠਾਨਵੇਂ ਮਾਡਲ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ। ਰੰਗ ਰੋਗਨ ਦਾ ਟਰੈਕਟਰ ਸਾਫ਼ ਆ। ਪੰਪ ਤੁਹਾਨੂੰ ਵੇਖ ਕੇ ਜ਼ਰੂਰ ਦੱਸ ਦਿੰਦੇ ਜਿਹਦਾ ਅੰਦਰ ਆ ਜਾਂ ਬਾਹਰ ਕਰਵਾਇਆ। ਲਓ ਜੀ, ਪੰਪ ਜੋ ਬਾਹਰ ਨਹੀਂ ਕਰਵਾਇਆ ਦਾ। ਉਹਦੇ ਨਾਲ ਆਇਆ ਸੱਤ ਸੌ ਚੌਵੀ, ਸਤਾਨਵੇਂ ਮਾਡਲ, ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ।
ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ। ਪੀ ਬੀ ਸੰਤਾਲੀ ਨੰਬਰ, ਇਸ ਦਾ ਵੀ ਜੋ ਪੰਪ ਨਹੀਂ ਬਾਰੀ। ਉਸ ਦੇ ਨਾਲ ਆ ਗਏ ਮਹਿੰਦਰਾ ਪੰਜ ਸੌ ਪਝੱਤਰ, ਟਾਇਰ ਘਾਸੇ ਪਏ ਹੋਏ ਜੀ। ਮਾਡਲ ਇਹ ਹੈਗਾ ਜੀ ਸਤਾਨਵੇਂ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ। ਪੰਜਾਬ ਨੰਬਰ ਆ ਪੀ ਬੀ ਬਾਰਾਂ। ਉਹਦੇ ਨਾਲ ਆ ਗਏ ਅੱਠ ਸੌ ਪਚਵੰਜਾ, ਰੰਗ ਰੋਗਨ ਦਾ ਟਰੈਕਟਰ ਸਾਫ ਆ ਜੀ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ ਪਈ ਹੈ। ਮਾਡਲ ਦੋ ਹਜ਼ਾਰ ਸੱਤ, ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਉਹਦੇ ਨਾਲ ਆ ਗਏ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਪੰਦਰਾਂ ਮਾਡਲ, ਚਾਰ ਲੱਖ ਤੇ ਸੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ। ਐਮ ਆਰ ਐਫ ਦੇ ਟਾਇਰ ਆ ਚੌਦਾਂ ਦੇ, ਠੀਕ ਠਾਕ ਜੀ ਕੰਡੀਸ਼ਨ ਦੇ ਟਾਇਰ ਆ। ਉਹਦੇ ਨਾਲ ਆ ਗਈ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਇੱਕ ਮਾਡਲ ਆ, ਪੰਜਾਬ ਨੰਬਰ ਆ ਪੀ ਬੀ ਅਠਾਰਾਂ, ਦੋ ਲੱਖ ਤੇ ਵੀਹ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ। ਰੰਗ ਰੋਗਨ ਦਾ ਟਰੈਕਟਰ ਸਾਫ ਆ, ਟਾਇਰਾਂ ਦੀ ਕੰਡੀਸ਼ਨ ਵੀ ਸਾਫ ਪਈ ਹੈ। ਉਹਦੇ ਨਾਲ ਆ ਗਈ ਸੱਤ ਸੌ ਤੇਤੀ ਸਵਰਾਜ, ਨੜਿਨਵੇਂ ਮਾਡਲ, ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਹੈ। ਟਾਇਰ ਘਾਸੇ ਪਏ ਹੋਏ ਜੀ ਬਿਲਕੁਲ। ਉਹਦੇ ਨਾਲ ਆ ਗਏ ਸਵਰਾਜ ਸੱਤ ਸੌ ਪੈਂਤੀ, ਦੋ ਹਜ਼ਾਰ ਮਾਡਲ ਆ, ਰੰਗ ਰੋਗਨ ਦਾ ਟਰੈਕਟਰ ਪੂਰਾ ਹੀ ਸਾਫ ਆ, ਟਾਇਰਾਂ ਦੀ ਕੰਡੀਸ਼ਨ ਵੀ ਸਾਫ ਪਈ ਹੈ। ਟਾਇਰ ਆ ਜਿਹੜੇ ਇੱਕ ਸਾਈਡ ਦੇ।
ਕੌਣ ਲੱਗਿਆ ਸੀ?
ਦੋ ਲੱਖ ਤੇ ਪੰਜ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ, ਪੰਪ ਇਸ ਦਾ ਬਾਹਰ। ਉਹਦੇ ਨਾਲ ਆ ਗਏ ਏਸ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ। ਰੰਗ ਰੋਗਨ ਦਾ ਟਰੈਕਟਰ ਸਾਫ ਹੈ, ਟਾਇਰਾਂ ਦੀ ਕੰਡੀਸ਼ਨ ਵੀ ਸਾਫ ਪਈ ਹੈ। ਉਸਦੇ ਨਾਲ ਆ ਗਿਆ ਸੋਨਾਲੀਕਾ ਸੱਠ, ਇਹ ਵੀ ਟਰੈਕਟਰ ਰੰਗ ਰੋਗਨ ਦਾ ਪੂਰਾ ਸਾਫ ਪਿਆ ਜੀ। ਸੋਲਾਂ ਦੇ ਟਾਇਰਾਂ 'ਚ ਟਾਇਰ ਵੀ ਬਿਲਕੁਲ ਨਵੇਂ ਆ। ਮਾਡਲ ਦੋ ਹਜ਼ਾਰ ਅੱਠ ਆ, ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ। ਉਹਦੇ ਨਾਲ ਆ ਗਿਆ ਮਹਿੰਦਰਾ ਅਰਜਨ ਨੋਵੋ, ਇਹਨਾਂ ਟਰੈਕਟਰਾਂ ਦੀ ਵੀ ਕਾਫੀ ਡਿਮਾਂਡ ਆ, ਤੇਲ ਖਰਚੇ ਘੱਟ ਆ ਇਹਨਾਂ ਦੇ। ਸੋਲਾਂ ਦੇ ਟਾਇਰਾਂ 'ਚ, ਐਮ ਆਰ ਐਫ ਦੇ ਟਾਇਰਾਂ, ਟਾਇਰਾਂ ਦੀ ਕੰਡੀਸ਼ਨ ਸਾਫ ਪਈ ਹੈ। ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਹੈ। ਉਹਦੇ ਨਾਲ ਆ ਗਿਆ ਸਵਰਾਜ ਸੱਤ ਸੌ ਪੈਂਤੀ, ਪੰਜਾਬ ਨੰਬਰ ਆ, ਟਾਇਰਾਂ ਦੀ ਕੰਡੀਸ਼ਨ ਵੀ ਸਾਫ ਆ, ਦੋ ਹਜ਼ਾਰ ਮਾਡਲ ਆ, ਦੋ ਲੱਖ ਤੇ ਪੰਜ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ। ਉਹਦੇ ਨਾਲ ਆ ਗਈ ਪੰਜ ਸੌ ਪਝੱਤਰ, ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੋ ਵੀ ਇਸ ਟਰੈਕਟਰ ਦਾ ਹੈ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੈ ਜੀ। ਮਾਡਲ ਇਹ ਟਰੈਕਟਰ ਬਾਨਵੇਂ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ ਮਾਲਕ ਦਾ। ਉਹਦੇ ਨਾਲ ਆ ਗਿਆ ਜੀ ਫੋਰਡ ਛੱਤੀ ਸੌ, ਬਠਿੰਡਾ ਨੰਬਰ ਆ, ਪੀ ਵੀ ਜ਼ੀਰੋ ਤਿੰਨ, ਚੁਰਾਨਵੇਂ ਮਾਡਲ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ। ਰੰਗ ਰੋਗਨ ਜੈਨੂਅਨ ਹੀ ਆ ਜੋ ਵੀ ਇਸਦਾ ਹੈ, ਸ਼ੋਅ ਤੋਂ ਕਿਤੋਂ ਪੇਂਟ ਵਗੈਰਾ ਨਹੀਂ ਹੋਇਆ ਟਰੈਕਟਰ, ਟਾਇਰ ਬਿਲਕੁਲ ਨਵੇਂ ਹੈ ਇਸ ਟਰੈਕਟਰ ਦੇ। ਨਾਲ ਇਸ ਦੇ ਇੱਕ ਟਰਾਲਾ ਡਬਲ ਟਾਇਰ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਰੱਖੀ ਹੈ ਜੀ ਮਾਲਕ ਨੇ। ਟਰਾਲੇ ਦੇ ਨਾਲ ਬੈੱਡ ਤੇ ਵਿੱਚੋਂ ਜਿਹੜਾ ਤੁਹਾਨੂੰ ਦਿਖਾ ਦਿੰਦੇ ਆ, ਫਰਸ਼ ਵੀ ਸਾਫ਼ ਹੈ ਜੀ। ਲਓ ਜੀ, ਉਸ ਦੇ ਨਾਲ ਟਰੈਕਟਰ ਆ ਗਿਆ ਸੱਤ ਸੌ ਪੰਤਾਲੀ ਸੋਨਾਲੀਕਾ। ਰੰਗ ਰੋਗਨ ਦੇਖ ਸਕਦੇ ਆ, ਠੀਕ ਠਾਕ ਹੈ ਜੀ ਇਸ ਟਰੈਕਟਰ ਦਾ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ ਜੀ। ਤੇਰਾਂ ਦੇ ਟਾਇਰਾਂ 'ਚ, ਗੁਡੀਅਰ ਦੇ ਟਾਇਰ ਆ ਬਿਲਕੁਲ ਕੰਪਨੀ ਦੇ। ਮਾਡਲ ਇਹ ਦੋ ਹਜ਼ਾਰ ਦੋ ਆ ਜੀ। ਦੋ ਲੱਖ ਤੇ ਤੀਹ ਹਜ਼ਾਰ ਰੁਪਏ ਡਿਮਾਂਡ ਹੈ ਜੀ ਮਾਲਕ ਦੀ। ਉਹਦੇ ਨਾਲ ਆ ਗਿਆ ਮੈਸੀ ਬਵੰਜਾ ਪੰਤਾਲੀ। ਟਾਇਰ ਘਾਸੇ ਪਏ ਹੋਏ, ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਹੈ। ਤਾਂ ਮਾਡਲ ਦੋ ਹਜ਼ਾਰ ਸੱਤ ਆ, ਇੱਕ ਲੱਖ ਤੇ ਅਠਾਨਵੇਂ ਹਜ਼ਾਰ ਰੁਪਏ ਮਾਲਕ ਦੀ ਡਿਮਾਂਡ ਜੀ। ਪੰਜਾਬ ਨੰਬਰ ਆ ਪੀ ਬੀ ਜ਼ੀਰੋ ਅੱਠ। ਉਸ ਦੇ ਨਾਲ ਆ ਗਿਆ ਮਹਿੰਦਰਾ ਚਾਰ ਸੌ ਪਝੱਤਰ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਇਹਦਾ, ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਹੈ। ਸਤਾਸੀ ਮਾਡਲ ਆ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ। ਉਹਦੇ ਨਾਲ ਆ ਗਿਆ ਮਹਿੰਦਰਾ ਦੋ ਸੌ ਪੈਂਹਠ। ਟਾਇਰ ਬਿਲਕੁਲ ਖਤਮ ਹੈ ਇਸ ਟਰੈਕਟਰ ਦੇ। ਰੰਗ ਰੋਗਨ ਜੋ ਵੀ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ। ਬਾਨਵੇਂ ਮਾਡਲ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ। ਉਹਦੇ ਨਾਲ ਆ ਗਿਆ ਫਾਰਮ ਸੱਠ, ਦੋ ਹਜ਼ਾਰ ਪੰਜ ਮਾਡਲ ਆ ਜੀ। ਦੋ ਲੱਖ ਤੇ ਸੱਠ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ। ਤੇਰਾਂ ਦੇ ਟਾਇਰਾਂ 'ਚ, ਗੁਡੀਅਰ ਦੇ ਟਾਇਰ ਆ। ਟਾਇਰ ਆ ਜੋ ਸਾਫ ਕੰਡੀਸ਼ਨ ਦੇ ਜੀ ਬਿਲਕੁਲ। ਉਹਦੇ ਨਾਲ ਆ ਗਿਆ ਸਵਰਾਜ ਸੱਤ ਸੌ ਚੁਤਾਲੀ। ਰੰਗ ਰੋਗਨ ਦਾ ਬਿਲਕੁਲ ਸਾਫ ਟਰੈਕਟਰ ਹੈ। ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ ਆ। ਜੇਕੇ ਦੇ ਟਾਇਰ ਆ ਬੈਕ ਸਾਈਡ ਤੇ, ਚੌਦਾਂ ਨੌ ਅਠਾਈ ਸਾਈਜ਼ ਆ, ਫਰੰਟ ਵਾਲੇ ਐਮ ਆਰ ਦੇ ਜੀ। ਮਾਡਲ ਇਹ ਟਰੈਕਟਰ ਹੈਗਾ ਦੋ ਹਜ਼ਾਰ ਛੇ ਜੀ। ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ। ਪੰਜਾਬ ਨੰਬਰ ਹੈ ਜੀ ਟਰੈਕਟਰ। ਉਸ ਦੇ ਨਾਲ ਆ ਗਿਆ ਉਨਾਹਠ ਗਿਆਰਾਂ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਟਰੈਕਟਰ ਦਾ। ਟਾਇਰ ਆ ਜੋ ਇਸ ਦੇ ਘਾਸੇ ਪਏ ਹੋਏ ਆ ਜੀ ਬਿਲਕੁਲ, ਆਪਾਂ ਖਤਮ ਵੀ ਕਹਿ ਸਕਦੇ ਹਾਂ ਇਹਨਾਂ ਟਾਇਰਾਂ ਨੂੰ। ਸਤਾਨਵੇਂ ਮਾਡਲ ਆ, ਦੋ ਲੱਖ ਰੁਪਈਆ ਪੂਰਾ ਮਾਲਕ ਦੀ ਡਿਮਾਂਡ। ਉਹਦੇ ਨਾਲ ਆ ਗਈ ਆਇਸ਼ਰ, ਤੇਰਾਂ ਮਾਡਲ ਆ ਜੀ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ। ਟਾਇਰ ਬਿਲਕੁਲ ਇਸ ਦੇ ਵੀ ਖਤਮ ਹੈ। ਉਹਦੇ ਨਾਲ ਆ ਗਿਆ ਜੀ ਐਂਟਰ। ਟਾਇਰ ਬੈਕ ਸਾਈਡ ਦੇ ਜੋ ਸਾਫ ਹੈ ਜੀ, ਫਰੰਟ ਦੇ ਟਾਇਰ ਵੀ ਸਾਫ। ਰੰਗ ਰੋਗਨ ਤਾਂ ਤੁਹਾਨੂੰ ਦਿਖਾਈ ਦੇ ਰਿਹਾ ਹੋਊਗਾ। ਕਿਉਂਕਿ ਮਾਡਲ ਵੀ ਇਹ ਨੀਵਾਂ ਹੀ ਹੋ ਗਿਆ ਕਾਫੀ। ਪਚਾਸੀ ਮਾਡਲ ਹੈ ਜੀ, ਇੱਕ ਲੱਖ ਤੇ ਪਝੱਤਰ ਹਜ਼ਾਰ, ਸੌਰੀ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ। ਉਹਦੇ ਨਾਲ ਆ ਗਈ ਦੋ ਸੌ ਪਝੱਤਰ।
ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੈ ਜੀ, ਆਪਾਂ ਅੱਧ ਕਿਤੇ ਕਹਿ ਸਕਦੇ ਹਾਂ। ਰੰਗ ਰੋਗਨ ਵੀ ਟਰੈਕਟਰ ਦਾ ਸਾਫ ਹੈ। ਪੰਜਾਬ ਨੰਬਰ ਆ ਪੀ ਬੀ ਅਠਾਈ। ਮਾਡਲ ਇਹ ਹੈਗਾ ਜੀ ਚੁਰਾਨਵੇਂ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਅਠਾਨਵੇਂ ਮਾਡਲ ਆ ਜੀ ਟਰੈਕਟਰ, ਬਿਲਕੁਲ ਟਾਇਰ ਨਵੇਂ ਆ ਜੀ, ਤੇਰਾਂ ਦੇ ਟਾਇਰ ਆ, ਕੰਪਨੀ ਦੇ ਟਾਇਰ ਆ, ਜੇਕੇ ਦੇ। ਫਰੰਟ ਵਾਲੇ ਟਾਇਰ ਵੀ ਬਿਲਕੁਲ ਨਵੇਂ। ਅਠਾਨਵੇਂ ਮਾਡਲ ਦੀ ਡਿਮਾਂਡ ਆ ਜਿਹੜੀ ਦੋ ਲੱਖ ਤੇ ਤੀਹ ਹਜ਼ਾਰ ਆ ਬਾਈ ਜੀ। ਪੰਜਾਬ ਨੰਬਰ ਆ ਪੀ ਬੀ ਦਸ, ਲੁਧਿਆਣਾ ਜੀ। ਉਹਦੇ ਨਾਲ ਆ ਗਿਆ ਸੱਤ ਸੌ ਪੈਂਤੀ, ਇਹ ਵੀ ਪੰਜਾਬ ਨੰਬਰ ਟਰੈਕਟਰ ਹੈ ਜੀ। ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ ਚਾਰਾਂ ਦੀ। ਦੋ ਹਜ਼ਾਰ ਚਾਰ ਮਾਡਲ ਆ, ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਟਰੈਕਟਰ ਦੇਖਣ 'ਚ ਸਾਫ਼ ਆ। ਵੀਡੀਓ ਵੇਖਣ ਲਈ ਧੰਨਵਾਦ।